ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਅੱਜ ਫਿਰ ਤੋਂ ਆਪਾਂ ਕਬੂਤਰਾਂ ਵਾਲਾ ਬਲੌਗ ਆ ਜਿਹੜਾ ਉਹ ਬਣਾਉਣ ਜਾ ਰਹੇ ਹਾਂ ਤੇ ਅੱਜ ਇੱਕ ਸਪੈਸ਼ਲ ਚੀਜ਼ ਤੁਹਾਨੂੰ ਦਿਖਾਉਣੀ ਆ। ਸਪੈਸ਼ਲ ਚੀਜ਼ ਉਹ ਇਹ ਆ ਜੀ ਕਿ ਜਿਹੜੇ ਆਹ ਸਾਹਮਣੇ ਤੁਸੀਂ ਕਬੂਤਰਾਂ ਦਾ ਜੋੜਾ ਦੇਖ ਰਹੇ ਆ, ਇੱਕ ਆਹ ਸੁਰਖਾ ਕਬੂਤਰ ਦੇਖੋ ਤੇ ਆਹ ਇੱਕ ਨੀਲੀ ਕਬੂਤਰੀ। ਇਹ ਆਪਾਂ ਲਿਆਂਦੇ ਆ ਜੀ ਬਾਰਡਰ ਤੋਂ, ਤੇ ਬਾਰਡਰ ਦੇ ਜਿਹੜੇ ਬੰਦੇ ਆ ਜਿਨ੍ਹਾਂ ਤੋਂ ਆਪਾਂ ਲੈ ਕੇ ਆਏ ਆ, ਉਹਨਾਂ ਦਾ ਪਿੰਡ ਬਿਲਕੁਲ ਬਾਰਡਰ ਦੇ ਕਿਨਾਰੇ ਤੇ ਆ। ਪਾਕਿਸਤਾਨ ਅਤੇ ਭਾਰਤ ਦੇ ਬਾਰਡਰ ਆ ਜਿਹੜਾ, ਉਹਦੇ ਕਿਨਾਰੇ ਤੇ ਆ। ਤੇ ਪਿੰਡ ਦਾ ਨਾਮ ਹੈਗਾ ਜੀ ਨੌਸ਼ਹਿਰਾ ਢਾਲਾ। ਤੇ ਉਹਨਾਂ ਦੇ ਦੱਸਣ ਮੁਤਾਬਕ ਜਿਹੜੇ ਕਬੂਤਰ ਆ ਜੀ, ਇਹ ਲਹਿੰਦੇ ਪੰਜਾਬ ਤੋਂ ਆਏ ਹੋਏ ਆ। ਆਹ ਦੇਖ ਸਕਦੇ ਆ ਤੁਸੀਂ ਜੀ, ਲਹਿੰਦੇ ਪੰਜਾਬ ਵਾਲੇ ਕਬੂਤਰ। ਤੇ ਆਹ ਨੇ ਜੀ ਕਬੂਤਰ ਆਪਣੇ ਸਾਰੇ ਉਹ। ਤੇ ਇਹਨਾਂ ਦੇ ਵਿੱਚ ਨਾ ਇੱਕ ਜਿਹੜੇ ਆਪਣੇ ਆਪਾਂ ਲਿਆਂਦੇ ਆ ਜੀ ਲਹਿੰਦੇ ਪੰਜਾਬ ਵਾਲੇ ਕਬੂਤਰ, ਉਹਨਾਂ ਦੀ ਨਾ ਇੱਕ ਵਿਲੱਖਣ ਚੀਜ਼ ਆ। ਤੁਸੀਂ ਦੇਖ, ਮੈਂ ਤੁਹਾਨੂੰ ਦਿਖਾਉਣਾ ਵਿਲੱਖਣ ਚੀਜ਼ ਕਿਹੜੀ ਆ। ਬਾਕੀ ਤੁਸੀਂ ਵੀ ਦੇਖਿਓ, ਦੱਸਿਓ ਵੀ ਕਿਹੜੀ ਵਿਲੱਖਣ ਚੀਜ਼ ਲੱਗਦੀ ਆ। ਇਹਨਾਂ ਦੀ ਤੋਰ ਦੇਖੋ, ਆਹ ਜਿਹੜਾ ਸੁਰਖਾ ਕਬੂਤਰ ਆ, ਇਹਦੀ ਤੋਰ ਨਵਾਬਾਂ ਵਰਗੀ ਆ। ਦੇਖਿਓ, ਆਓ ਦੇਖੋ, ਦੋਨਾਂ ਦੀ ਉਹ ਤੋਰ ਆ ਜਿਹੜੀ ਉਹ ਨਵਾਬਾਂ ਵਰਗੀ ਆ। ਦੇਖੋ ਕਿੰਨਾ ਟੌਰੀ ਆ ਕਬੂਤਰ। ਤੇ ਬਾਕੀ ਆਹ ਤਾਂ ਤੁਸੀਂ ਸਾਰੇ ਪਹਿਲਾਂ ਤੁਹਾਨੂੰ ਦਿਖਾਏ ਵੇ ਆ। ਤੇ ਆਹ ਦੇਖੋ ਜੀ ਛੋਟੇ ਛੋਟੇ ਬੱਚੇ, ਜਿਹੜੇ ਤੁਹਾਨੂੰ ਪਹਿਲੇ ਬਲੌਗ ਦੇ ਵਿੱਚ ਬਿਲਕੁਲ ਛੋਟੇ ਸੀ, 2-3 ਦਿਨਾਂ ਦੇ ਸੀ, ਤੇ ਅੱਜ ਇਹ ਲਗਭਗ 10 ਦਿਨ ਦੇ ਹੋ ਚੁੱਕੇ ਆ। ਤੇ ਦੇਖੋ ਬੱਚੇ ਛੋਟੇ ਛੋਟੇ, ਬਿਲਕੁਲ ਛੋਟੇ ਛੋਟੇ, ਕਿੰਨੇ ਸੋਹਣੇ ਲੱਗਦੇ ਆ। ਤੇ ਇਹ ਬੱਚੇ ਸਾਡੇ ਅਰਜਨ ਦੇ ਨੇ, ਤੇ ਜਿਹੜਾ ਅਰਜਨ ਤੁਸੀਂ ਪਹਿਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦਿਖਾਇਆ ਸੀ, ਦੇਖੋ ਉਹ ਬਿਲਕੁਲ ਬੱਗਾ ਜਰਦਾ ਏ, ਤੇ ਉਹਦੇ ਨਾਲ ਕਬੂਤਰੀ ਆ ਜਿਹੜੀ, ਉਹ ਵੀ ਬਿਲਕੁਲ ਬੱਗੀ ਆ ਤੇ ਉਹ ਵੀ ਜਰਦੀਆਂ ਅੱਖਾਂ ਦੀ ਆ। ਤੇ ਜਿਹੜੇ ਇਹ ਬੱਚੇ ਆ ਹੁਣ ਦੇਖੋ ਕਿਵੇਂ ਦੇ ਨਿਕਲਦੇ ਆ। ਤੇ ਵੈਸੇ ਇਹਨਾਂ ਦੀ ਜਿਹੜੀ ਪੂੰਛਾਂ ਏ, ਉਹ ਇੱਕ ਦੀ ਕਾਲੀ ਪੂੰਛ ਆ ਤੇ ਇੱਕ ਦੀ ਜਿਹੜੀ ਥੋੜ੍ਹੀ ਜਿਹੀ ਸੁਰਖੀ ਜਿਹੀ ਆ ਪੂੰਛ, ਲਾਲ ਚੀਨਾ ਜਿਹਾ ਕਹਿ ਸਕਦੇ ਆ ਇੱਕ ਨੂੰ। ਆਹ ਦੇਖੋ ਜੀ, ਕਈ ਦਿਨਾਂ ਬਾਅਦ ਅੱਜ ਧੁੱਪ ਨਿਕਲੀ ਆ ਤੇ ਧੁੱਪ ਦਾ ਆਨੰਦ ਲੈ ਰਹੇ ਆ ਕਬੂਤਰ। ਆਹ ਦੇਖੋ ਜੀ, ਆਹ ਜਿਹੜੇ ਨਾ, ਜਿਹੜੇ ਆਪਾਂ ਲੈ ਕੇ ਆਏ ਆ ਦੋਨੇ ਜੋੜਾ ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ, ਉਹ ਇਹਦੇ ਵਿੱਚ ਆਪਣੇ ਕਬੂਤਰਾਂ ਦੇ ਵਿੱਚ ਬਿਲਕੁਲ ਰਚ ਮਿਚ ਗਏ, ਦੋਸਤੀ ਪੈ ਚੁੱਕੀ ਆ। ਦੇਖੋ ਇਹਨਾਂ ਦੀ, ਦੇਖੋ, ਆਹਾ ਹਾ, ਤੋਰ ਦੇਖੋ।